पंजाब में लॉ एंड आर्डर नाम की कोई चीज़ नहीं रही है। कहीं फिरौती, कहीं चोरियां हो रही हैं। इसी के चलते आज नूरमहल थाने के अंतर्गत आने वाले गांव सुरनकला में गोली चलने का मामला सामने आया है। सुबह करीब साढ़े छः बजे किसान को गोली मार दी गई। जानकारी के अनुसार मोटरसाइकिल पर सवार तीन लोगों ने खेत में धान की बुआई कर रहे किसान रेशम सिंह पुत्र अमरीक सिंह को गोली मारकर मौके पर फरार हो गए। मौके पर धान की बुआई कर रहे एक प्रवासी ने बताया कि हम धान की बुआई कर रहे थे, तभी तीन मोटरसाइकिल सवार आए और मालिक पर गोलियां चलाई, जिससे मालिक बुरी तरह घायल हो गए। उन्हें घायल हालत में नूरमहल सिविल अस्पताल ले जाया गया। यहाँ गंभीर हालत को देखते हुए उन्हें डी एम सी अस्पताल रेफर कर दिया गया है। मौके पर पहुंची नूरमहल थाने की पुलिस द्वारा जांच की जा रही है। नूरमहल से कैमरा पर्सन रवि सब्बरवाल के साथ Sukhwinder Sohal की विशेष रिपोर्ट।
ਇਹ ਜੀ ਅੱਜ ਸਵੇਰੇ ਸਾਢੇ ਛੇ ਤੋਂ ਪੌਣੇ ਸੱਤ ਵਜੇ ਦੇ ਕਰੀਬ ਸਾਡੇ ਪਿੰਡ ਦੇ ਆ ਜੀ ਇਹ ਅਹ, ਸਰਦਾਰ ਜੀ, ਇਹਨਾਂ ਦਾ ਨਾਮ ਹੈਗਾ ਆ ਰੇਸ਼ਮ ਸਿੰਘ ਸਨ of Amrik Singh. ਇਹਨਾਂ ਦਾ ਕਿਸੇ ਨਾਲ ਵੀ ਅਹ, ਕਿਸੇ ਦਾ ਅੱਜ ਤੱਕ ਇਹ ਲੜਦੇ ਨਹੀਂ ਦੇਖੇ ਹੈਗੇ, ਨਾ ਕੋਈ ਲੜਾਈ ਝਗੜਾ, ਨਾ ਕੋਈ ਇਹਨਾਂ ਦਾ ਕੋਈ ਵਿਵਾਦ ਹੈ ਹੋਰ ਕਿਸੇ ਨਾਲ ਵੀ ਕਦੀ ਇਦਾਂ ਦਾ ਸੁਣਿਆ। ਇਹ ਸਵੇਰੇ ਆ ਰਹੇ ਸੀ, ਇਹਨਾਂ ਦੇ ਇੱਥੇ ਝੋਨਾ ਲਾ ਰਹੇ ਸੀਗੇ, ਟਰੈਕਟਰ ਤੇ ਆ ਰਹੇ ਸੀ ਤੇ ਜਦੋਂ ਕੋਈ ਕਹਿੰਦੇ ਤਿੰਨ ਅਣਪਛਾਤੇ ਬੰਦੇ ਆਏ ਜੰਡਿਆਲੇ ਵਾਲੀ ਸਾਈਡ ਤੋਂ, ਤੇ ਆਹ ਜਿਹੜਾ ਰੋਡ ਜਿੱਥੇ ਆਪਾਂ ਖੜੇ ਆ ਬਡਾਲੇ ਨੂੰ ਜਾਂਦਾ ਇੱਥੋਂ। ਇਹ ਪੂਰਾ ਕੋਈ ਰੰਜਿਸ਼ ਦੇ ਨਾਲ ਆਏ ਆ। ਇਧਰੋਂ ਮੰਨ ਲਓ ਜੇ ਬਡਾਲੇ ਤੋਂ ਜੰਡਿਆਲਿਓਂ ਐ ਨੂੰ ਆਉਣਾ ਆ ਬਡਾਲੇ ਨੂੰ, ਉਧਰਲਾ ਸਿੱਧਾ ਰਸਤਾ ਆ, ਆਹ ਰਸਤਾ ਸਿੱਧਾ ਨਹੀਂ ਹੈਗਾ। ਇਹ ਇੱਧਰ ਦੀ ਜਦੋਂ ਗਏ ਆ, ਮੰਨ ਲਓ ਉਧਰੋਂ ਜੰਡਿਆਲੇ ਤੋਂ ਆ ਕੇ ਬਡਾਲੇ ਨੂੰ ਸਿੱਧਾ ਉਧਰੋਂ ਜਾਂਦਾ, ਆਹ ਨਹੀਂ ਜਾਂਦਾ ਹੈਗਾ। ਇੱਥੋਂ ਦੀ ਆਏ, ਜਦੋਂ ਇੱਥੇ ਆਪਾਂ ਜਿੱਥੇ ਖੜੇ ਆ ਇੱਥੇ ਆ ਕੇ ਉਹਨਾਂ ਦੇ ਗੋਲੀ ਮਾਰੀ ਆ ਪੱਟ ਦੇ ਵਿੱਚ। ਗੋਲੀ ਮਾਰ ਕੇ ਤੇ ਉਹ ਬੰਦੇ ਭੱਜ ਗਏ ਆ ਤੇ ਉਹ ਉਹਨਾਂ ਦੇ ਜਵਾਈ ਆਏ ਸੀਗੇ ਰੇਸ਼ਮ ਸਿੰਘ ਦੇ, ਉਹ ਉਹਨਾਂ ਨੂੰ ਲੈ ਕੇ ਗਏ ਆ। ਇਸ ਵੇਲੇ ਡੀਐਮਸੀ ਹਸਪਤਾਲ ਦਾਖਲ ਆ ਜੀ ਉਹ। ਪਰਿਵਾਰ 'ਚ ਇਹਨਾਂ ਦੀ ਬੇਟੀ ਹੈ ਇੱਕ, ਪਹਿਲਾਂ ਬੇਟਾ ਸੀਗਾ ਉਹ ਪੂਰਾ ਹੋ ਗਿਆ ਸੀਗਾ, ਵੀਹ ਬਾਈ ਸਾਲ ਦਾ ਮੁੰਡਾ ਜਵਾਨ।
ਅੱਛਾ।
ਤੇ ਹੁਣ ਬੇਟੀ ਆ ਤੇ ਜਵਾਈ ਆ, ਦੋਨੇ ਹੀ ਆ ਇਹ।
ਤੇ
ਹਾਲਤ ਠੀਕ ਹੈ ਜੀ, ਫੋਨ ਤੇ ਕੀਤੀ ਹੈ ਗੱਲ, ਵਧੀਆ ਠੀਕ ਹੈ ਇਸ ਵੇਲੇ।
ਅੱਛਾ।
ਤੇ ਬਾਕੀ ਅ, ਮੁਲਾਜ਼ਮ ਗਏ ਆ ਉਹਨਾਂ ਦੀ ਜਾਣਕਾਰੀ ਲੈਣ ਸਾਰੀ ਵੀ ਕੀ ਵਿਸ਼ਾ ਹੈ। ਬੰਦੇ ਜੀ ਇਹ ਜਿੱਥੇ ਦੱਸਿਆ ਜੰਡਿਆਲੇ ਤੋਂ ਆਏ ਆ, ਜੰਡਿਆਲੇ ਤੋਂ ਇਧਰੋਂ ਆਹ ਰਸਤਾ ਬਡਾਲੇ ਨੂੰ ਜਾਂਦਾ, ਯਾਨੀ ਪੂਰੀ ਰੰਜਿਸ਼ ਦੇ ਨਾਲ ਇਹ ਪਲੈਨਿੰਗ ਦੇ ਨਾਲ ਇਹ ਕੰਮ ਹੋਇਆ ਆ, ਕਿਉਂਕਿ ਜੇ ਜੇ ਬਡਾਲੇ ਨੂੰ ਜਾਣਾ ਜੰਡਿਆਲੇ ਤੋਂ ਰਾਹ ਸਿੱਧਾ ਉਧਰਲਾ, ਆਹ ਰਾਹ ਜਿਹੜਾ ਪਿੰਡਾਂ ਭਾਰਤਵਾਜੀਆਂ ਮੂਹਰੇ ਇੱਧਰ ਦੀ ਇਹ ਰਾਹ ਨਹੀਂ ਕੋਈ ਜਾਂਦਾ ਹੈਗਾ, ਇਹ ਤਾਂ ਸਾਡੇ ਪਿੰਡ ਵਾਲੇ ਹੀ ਜਾਂਦੇ ਇਕੱਲੇ ਬਡਾਲੇ ਨੂੰ। ਇਹ ਰੰਜਿਸ਼ ਦੇ ਨਾਲ ਹੀ ਇਹ ਕੰਮ ਹੋਇਆ ਜੀ ਇੱਥੇ ਤੱਕ ਕੇ ਇਹ।
ਤੇ
ਠੀਕ ਹੈ ਜੀ, ਲੱਗੇ ਆ ਕੈਮਰੇ ਚੈੱਕ ਕਰਦੇ ਆ, ਪੁਲਿਸ ਵਾਲੇ ਲੱਗੇ ਆਏ ਹੋਏ ਆ। ਐਸਐਚਓ ਸਾਹਿਬ ਕਹਿੰਦੇ ਜੀ ਮੈਨੂੰ ਫੋਨ ਆਇਆ ਸੀ, ਕਹਿੰਦੇ ਮੈਂ ਅ, ਲੁਧਿਆਣੇ ਉਹਨਾਂ ਦੇ ਕੋਲ ਚੱਲਿਆ ਆ ਰੇਸ਼ਮ ਸਿੰਘ ਦੇ ਕੋਲ, ਉੱਥੇ ਜਾ ਕੇ ਜਾਣਕਾਰੀ ਲੈਂਦਾ।
ਅੱਛਾ।
तो क्या नाम है उसका, इधर पिंड का है?
ਸੁੰਦਰ ਕਲਾਂ।
सुंदर कला में लगा है। इधर को गए, क्या नाम, अरे बडाला को गए हैं।
बडाला।
तीन लोग थे।
अच्छा, कुछ अच्छा।
हुलिया नहीं बताए। हाँ।
दूर है।
बाइक से थे, बाइक से।
अच्छा।
हाँ।
कितने, तीन बंदे थे?
तीन बंदे थे।
ਕੋਈ ਮੋਟਰਸਾਈਕਲ?
हाँ, एक ही मोटरसाइकिल थे। नहीं, एक ही चलाई, एक भाग गए, एक चला के।
अच्छा, एक चला के भाग गए।
हाँ, एक ही चला के भाग गए।
अच्छा।
ਚਲੋ ਭਾਜੀ।
ਤੇ ਉਹ ਸੱਟ ਫੇਟ ਕਿੰਨੀ ਲੱਗੀ ਆ, ਕਿੱਥੇ ਲੈ ਕੇ ਗਏ?
ਸੱਟ ਪੈਰ ਤੇ ਲੱਗੀ ਆ।
ਇੱਕ ਮਿੰਟ। ਹਾਂ, ਠੀਕ ਹੈ। ਗੋਲੀ ਕਿੱਥੇ ਲੱਗੀ ਸੀ ਭਾਈ ਉਹਦੀ?
ਪੱਟ ਤੇ ਲੱਗੀ ਆ।
ਪੱਟ ਤੇ?
ਹਾਂ।
ਫਿਰ ਤੁਸੀਂ ਕਿਹਨੂੰ ਦੱਸਿਆ, ਪਰਿਵਾਰਕ ਮੈਂਬਰਾਂ ਨੂੰ ਦੱਸਿਆ?
ਨਹੀਂ, ਅਸੀਂ ਦੱਸਿਆ ਕੁਛ ਨਹੀਂ ਆ। ਆਪ ਫੋਨ ਕੀਤਾ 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 ਆ।
ਅੱਛਾ, ਉਹਨੇ ਆਪ ਹੀ ਫੋਨ ਕੀਤਾ ਸੀ।
ਹਾਂ, ਮੈਂ ਕੁਛ ਨਹੀਂ ਕੀਤਾ, ਹੁਣ ਦੱਸਿਆ ਸੀ।
ਉਹਨਾਂ ਨੇ ਘਰ ਦੇ ਬੰਦਿਆਂ ਨੂੰ ਫੋਨ ਕੀਤਾ, ਉਹ ਫਿਰ ਲੈ ਗਏ ਗੱਡੀ 'ਚ।
ਹੂੰ, ਆਪ ਦੱਸਿਆ ਉਹਨੇ। ਹਾਂ, ਲੈ ਕੇ ਜਾ ਕੇ।
ਤੇ ਜਦੋਂ ਤੁਹਾਨੂੰ ਪਤਾ ਲੱਗਾ ਸੀਗਾ ਵੀ ਗੋਲੀ ਚੱਲੀ ਆ, ਫਿਰ ਤੁਸੀਂ ਫਿਰ ਉੱਥੋਂ?
ਉਹਨੇ ਬਾਜਾਂ ਮਾਰੀਆਂ।
ਅੱਛਾ, ਫਿਰ ਤੁਸੀਂ ਬਚ ਕੇ ਗਏ?
ਹਾਂ। ਅਸੀਂ ਹਾਂ, ਅਸੀਂ ਭੱਜ ਕੇ ਫਿਰ ਉੱਥੇ ਗਏ।
ਅੱਛਾ, ਕੀ ਸਥਿਤੀ ਸੀ ਉਸ ਟਾਈਮ, ਹਾਲਤ कैसी थी उसकी?
ਹੂੰ। ਹਾਲਤ ਜ਼ਿਆਦਾ ਗੰਭੀਰ ਸੀ।
अच्छा।
ਹਾਂ, ਚੱਕ ਕੇ ਉਸ ਉੱਤੇ ਬੈਠ ਗੱਡੀ ਤੇ ਬਿਠਾ ਲਿਆ ਸੀ।
अच्छा अच्छा, की गाड़ी में बिठा लिया।
ਹੂੰ।
कितनी उम्र कितनी होगी बंदे की?
ਉਮਰ ਹੋ ਗਈ ਸੱਠ।
साठ साल की।
ਹਾਂ।
ਠੀਕ ਹੈ ਭਾਜੀ।
ठीक है।